ਗੁਰਾਇਆਂ ਦੇ ਨਜ਼ਦੀਕ ਪਿੰਡ ਰੁੜਕਾ ਖੁਰਦ ਦੀ ਨਹਿਰ 'ਚ ਅਕਸਰ ਹੀ ਕੁਝ ਲੋਕ ਬੇਸਹਾਰਾ ਪਸ਼ੂਆਂ ਨੂੰ ਪੱਕੀ ਨਹਿਰ 'ਚ ਛੱਡ ਦਿੰਦੇ ਹਨ ਅਤੇ ਕੜਾਕੇ ਦੀ ਠੰਡ 'ਚ ਇਹ ਬੇਜ਼ੁਬਾਨ ਪਸ਼ੂ ਠੰਡੇ ਪਾਣੀ 'ਚ ਪਏ ਰਹਿੰਦੇ ਹਨ। ਅਜਿਹਾ ਇੱਕ ਮਾਮਲਾ ਅੱਜ ਸਾਹਮਣੇ ਆਇਆ। ਜਦੋਂ ਇਸ ਬਾਰੇ ਸ਼ਿਵ ਸੈਨਾ ਅਖੰਡ ਭਾਰਤ ਦੇ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹ ਆਪਣੀ ਟੀਮ ਨਾਲ ਨਹਿਰ ਤੇ ਪਹੁੰਚੇ। ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ, ਜਿਸ ਤੋਂ ਬਾਅਦ ਨਗਰ ਕੌਂਸਲ ਗੁਰਾਇਆਂ ਦੀ ਟੀਮ, ਨਹਿਰੀ ਵਿਭਾਗ ਅਤੇ ਪਿੰਡ ਵਾਸੀ ਵੀ ਨਹਿਰ ਤੇ ਪਹੁੰਚ ਗਏ। ਇਸ ਦੌਰਾਨ ਦੇਖਿਆ ਗਿਆ ਕਿ ਨਹਿਰ 'ਚ ਨੌ ਪਸ਼ੂ ਛੱਡੇ ਹੋਏ ਸਨ, ਜੋ ਬਾਹਰ ਨਿਕਲਣ ਤੋਂ ਅਸਮਰੱਥ ਸਨ। ਇਸ ਦੌਰਾਨ ਇੱਕ ਰਾਹਗੀਰ ਹਰੀਸ਼ ਬਾਬਾ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਨਹਿਰ 'ਚ ਕਾਫੀ ਪਾਣੀ ਹੋਣ ਤੇ ਇੱਕ ਗਾਂ ਪਾਣੀ 'ਚ ਛੱਡੀ ਗਈ ਸੀ, ਜਿਸ ਨੂੰ ਨੌਜਵਾਨਾਂ ਨੇ ਬਾਹਰ ਕੱਢ ਲਿਆ ਸੀ। ਅੱਜ ਫਿਰ ਅਜਿਹਾ ਕੀਤਾ ਗਿਆ। ਇਸ ਦੌਰਾਨ ਸ਼ਿਵ ਸੈਨਾ ਅਖੰਡ ਭਾਰਤ ਦੇ ਮੈਂਬਰਾਂ ਨੇ ਕਿਹਾ ਹੈ ਕਿ ਉਹਨਾਂ ਨੇ ਇਹ ਸਾਰਾ ਮਾਮਲਾ ਡਿਪਟੀ ਕਮਿਸ਼ਨਰ ਜਲੰਧਰ ਦੇ ਧਿਆਨ 'ਚ ਲਿਆਂਦਾ ਹੈ ਅਤੇ ਉਹ ਸਰਕਾਰ ਅਤੇ ਪ੍ਰਸ਼ਾਸਨ ਤੋਂ ਅੱਤਿਆਚਾਰ ਕਰਨ ਵਾਲਿਆਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਹਨ। ਅਵਾਰਾ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ 'ਚ ਛੱਡਿਆ ਜਾਵੇ। ਇਸ ਤੋਂ ਇਲਾਵਾ ਪੱਕੀਆਂ ਨਹਿਰ 'ਚ ਕੋਈ ਵੀ ਜਗ੍ਹਾ ਚੁਣੀ ਜਾਵੇ, ਜਿੱਥੇ ਰਸਤਾ ਬਣਾਇਆ ਜਾਵੇ ਤਾਂ ਜੋ ਨਹਿਰ 'ਚ ਛੱਡੇ ਪਸ਼ੂ ਬਾਹਰ ਨਿਕਲ ਸਕਣ। ਗੁਰਾਇਆਂ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰੁੜਕੇ ਵਾਲੀ ਨਹਿਰ ਦੇ ਵਿੱਚ ਪੁਲੀ ਟਾਈਟ ਹੋਣ ਕਰਕੇ ਅੱਗੇ ਜਾਨਵਰ ਨਹੀਂ ਨਿਕਲ ਸਕਦੇ। ਉਹਦੇ ਵਿੱਚ ਨੌ ਜਿਹੜੇ ਮੈਂਬਰ ਸੀਗੇ, ਗਾਈਆਂ ਔਰ ਵੱਛੇ ਐਨੀਮਲ, ਉਹਨਾਂ ਨੂੰ ਅਸੀਂ ਕੱਢਣ ਦਾ ਉਪਰਾਲਾ ਕੀਤਾ, ਜਿਹਦੇ ਨਾਲ ਅਸੀਂ ਈਓ ਸਾਹਿਬ ਨਾਲ ਵੀ ਗੱਲ ਕੀਤੀ ਔਰ ਨਹਿਰੀ ਵਿਭਾਗ ਦੇ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ ਔਰ ਉਹਨਾਂ ਨੂੰ ਇਹ ਵੀ ਕਿਹਾ ਵੀ ਜਾਨਵਰਾਂ ਨੂੰ ਵਿੱਚੋਂ ਨਿਕਲਣ ਲਈ ਕੋਈ ਰਸਤਾ ਹੋਣਾ ਚਾਹੀਦਾ। ਲੇਕਿਨ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਇਹ ਰਸਤਾ ਬਣਾਵਾਂਗੇ। ਸ਼ਿਵ ਸੈਨਾ ਵਾਲੇ, ਅਖੰਡ ਭਾਰਤ ਵਾਲੇ ਜਿਹੜੇ ਕੱਲ੍ਹ ਨੂੰ ਉਹਨਾਂ ਨੇ ਟਾਈਮ ਦਿੱਤਾ ਸਾਨੂੰ ਵੀ ਅਸੀਂ ਇਕੱਠੇ ਹੋਵਾਂਗੇ ਔਰ ਇਕੱਠੇ ਹੋ ਕੇ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ। ਪਰ ਇਹ ਨੌ ਇੱਕ ਬਲਾਈਂਡ ਮਰਡਰ ਹੋ ਜਾਣਾ ਸੀ ਐਨੀਮਲ ਦਾ, ਜਿਹਦੇ ਲਈ ਅਸੀਂ ਤਕਰੀਬਨ ਤਕਰੀਬਨ ਸਵੇਰੇ 10 ਵਜੇ ਤੋਂ ਲੈ ਕੇ ਹੁਣ 7 ਦੇ ਕਰੀਬ ਟਾਈਮ ਹੋ ਚੱਲਿਆ, ਹਾਲੇ ਵੀ ਦੋ ਐਨੀਮਲ ਨਹਿਰ ਦੇ ਵਿੱਚ ਆ, ਪਾਣੀ ਦੇ ਵਿੱਚ ਆ। ਔਰ ਅਸੀਂ ਇਸ ਵੇਲੇ ਐਕਸੀਅਨ ਸਾਹਿਬ ਦਾ, ਐਸਡੀਓ ਨਹਿਰੀ ਵਿਭਾਗ ਦਾ, ਕੁਝ ਪਿੰਡ ਵਾਲੇ ਪਤਵੰਤੇ ਸੱਜਣ, ਕੁਝ ਸਾਰਾ ਸਟਾਫ ਔਰ ਸਾਡੇ ਸ਼ਿਵ ਸੈਨਾ ਦੇ ਹਰਜਿੰਦਰ ਬਿੱਲਾ ਜੀ, ਮੇਰੇ ਨਾਲ ਗੁਰਦੀਪ ਸਿੰਘ ਜੀ ਬਿੱਟੂ ਜੀ, ਮੇਰੇ ਨਾਲ ਗੁਰਵਿੰਦਰ ਜੀ, ਜੱਸਾ ਜੀ, ਸਰੂਪ ਕੁਮਾਰ ਜੀ, ਜਿਹੜੇ ਕਿ ਏਸੀ ਡਿਪਾਰਟਮੈਂਟ ਤੋਂ, ਸਰਕਾਰੀ ਡਿਪਾਰਟਮੈਂਟ ਤੋਂ ਠੇਕੇ ਤੇ ਨੇ ਜਾਂ ਕਿਸੇ ਵੀ ਤਰ੍ਹਾਂ ਨੇ, ਉਹ ਆਪਣਾ ਸਹਿਯੋਗ ਲਾ ਕੇ, ਜੇਸੀਬੀ ਲਾ ਕੇ, ਟਰਾਲੀਆਂ ਲਾ ਕੇ ਇਹਨਾਂ ਐਨੀਮਲਸ ਨੂੰ ਵਿੱਚੋਂ ਕੱਢਿਆ। ਔਰ ਅਸੀਂ ਅਖੀਰ ਦੇ ਵਿੱਚ ਪ੍ਰੈਸ ਦਾ, ਪਿੰਡ ਵਾਲਿਆਂ ਦਾ ਔਰ ਐਸਡੀਓ ਸਾਹਿਬ ਦਾ ਔਰ ਈਓ ਸਾਹਿਬ ਦਾ ਧੰਨਵਾਦ ਕਰਦੇ ਹਾਂ ਭਈ ਤੁਸੀਂ ਆਪਣੀ ਲੇਬਰ ਲਾ ਕੇ, ਫੋਰਸ ਲਾ ਕੇ, ਜੇਸੀਬੀ ਲਾ ਕੇ, ਜਿਸ ਵੀ ਤਰ੍ਹਾਂ ਇਹਨਾਂ ਨੂੰ ਐਨੀਮਲਸ ਨੂੰ ਕੱਢਿਆ। ਲੇਕਿਨ ਅਸੀਂ ਇੱਕ ਮੰਗ ਵੀ ਕਰਦੇ ਹਾਂ, ਸ਼ਿਵ ਸੈਨਾ ਅਖੰਡ ਭਾਰਤ ਸੰਗਠਨ ਮੰਤਰੀ ਮੈਂ ਪੰਜਾਬ ਗੁਰਿੰਦਰ ਸਿੰਘ, ਅਸੀਂ ਇੱਕ ਮੰਗ ਵੀ ਕਰਦੇ ਹਾਂ ਕਿ ਇੱਥੇ ਦੂਜੀ ਤੀਜੀ ਵਾਰੀ ਜਾਨਵਰ ਜਿਹੜੇ ਆ ਉਹ ਇਸ ਨਹਿਰ 'ਚ ਸੁੱਟੇ ਗਏ ਨੇ। ਦੋ ਵਾਰੀ ਅਸੀਂ ਅੱਗੇ ਵੀ ਕੱਢ ਚੁੱਕੇ ਸੀ, ਰੌਲਾ ਨਹੀਂ ਪਾਇਆ, ਲੇਕਿਨ ਇਸ ਵਾਰੀ ਕੁਝ ਸੱਜਣ ਕੱਢਣ ਨਹੀਂ ਸੀ ਦਿੰਦੇ। ਇਸ ਕਰਕੇ ਅਸੀਂ ਐਸਡੀਓ ਸਾਹਿਬ ਨੂੰ ਤੇ ਉਹਨਾਂ ਨੂੰ ਕਹਿੰਦੇ ਆ ਵੀ ਇਹਦੀ ਨਹਿਰ ਦੀ ਹਰਿਆਣੇ ਦੀ ਤਰਜ਼ ਦੇ ਉੱਤੇ ਇੱਟਾਂ ਲਾ ਕੇ, ਟੇਪਰ ਬਣਾ ਕੇ ਕਿ ਜਾਨਵਰ ਇਹਦੇ ਵਿੱਚੋਂ ਆਪਣੇ ਆਪ ਨਿਕਲ ਸਕੇ, ਦੋ ਤਿੰਨ ਜਗ੍ਹਾ ਤੇ ਇਹ ਜਾਨਵਰ ਕੱਢਣ ਦੀ ਜਿਹੜੀ ਆ ਉਹ ਸਹੂਲਤ ਮੁਹੱਈਆ ਕਰਾਉਣ ਔਰ ਅਸੀਂ ਵੀ ਜਿੰਨਾ ਸਹਿਯੋਗ ਆ ਉਹ ਉਹਨਾਂ ਨਾਲ ਕਰਾਂਗੇ। ਔਰ ਇੰਨਾ ਕਹਿੰਦਾ ਹੋਇਆ ਮੈਂ ਫਿਰ ਇੱਕ ਵਾਰੀ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਅਸੀਂ ਐਸਡੀਓ ਸਾਹਿਬ ਨੂੰ ਮੇਲ ਸਾਰਾ ਕੁਝ ਕੀਤਾ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ, ਈਓ ਸਾਹਿਬ ਨੇ ਵੀ ਪਾਇਆ, ਪ੍ਰੈਸ ਨੇ ਵੀ ਪਾਇਆ ਔਰ ਇਹ ਤੁਹਾਡੇ ਸਾਹਮਣੇ ਨੌ ਐਨੀਮਲ ਕੱਢ ਲਏ ਨੇ। ਇਹ ਜਿਹੜੇ ਆ ਹੁਣ ਗੁਰਾਇਆ ਕਿਸੇ ਜਗ੍ਹਾ ਤੇ ਇਹਨਾਂ ਨੂੰ ਲਿਜਾ ਕੇ ਡੰਪ ਕਰਨਗੇ ਤੇ ਇਸ ਤੋਂ ਬਾਅਦ ਅਗਲਾ ਇਹਨਾਂ ਦਾ ਕੀ ਹੈ, ਮੈਡੀਕਲ ਹੋਏਗਾ, ਕੀ ਹੋਏਗਾ, ਕਿਵੇਂ ਨਹੀਂ ਹੋਏਗਾ। ਲੇਕਿਨ ਇਹ ਜਿਹੜੇ ਨਹਿਰ 'ਚ ਜਾਨਵਰ ਘੇਰ ਕੇ ਸੁੱਟੇ ਜਾਂਦੇ ਆ, ਆਪਣੇ ਆਪ ਨਹੀਂ ਡਿੱਗਦੇ, ਇਹਨਾਂ ਦਾ ਪ੍ਰੋਪਰ ਹੱਲ ਕੀਤਾ ਜਾਵੇ ਤਾਂ ਕਿ ਕੋਈ ਐਨੀਮਲ ਮਰੇ ਨਾ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰਿਆਂ ਦਾ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ। ਮੈਂ ਸੰਗਠਨ ਮੰਤਰੀ ਹਰਜਿੰਦਰ ਸਿੰਘ ਬਿੱਲਾ ਜੀ, ਕੌਮੀ ਵਾਈਸ ਪ੍ਰਧਾਨ ਜੀ, ਮੇਰੇ ਨਾਲ ਗੁਰਦੀਪ ਸਿੰਘ ਬਿੱਟੂ ਜੀ, ਚੇਅਰਮੈਨ ਯੂਥ ਵਿੰਗ, ਰੂਪ ਕੁਮਾਰ ਜੀ, ਰੂਪੀ ਜੀ, ਗੁਰਵਿੰਦਰ ਜੀ ਮੇਰੇ ਨਾਲ ਤੇ ਜੱਸਾ ਜੀ, ਰੂਪੀ ਜੀ ਕਹਤਾ ਮੈਂ, ਹਾਂ, ਤੇ ਸਾਰੇ ਜਿਹੜੇ ਜਿਨ੍ਹਾਂ ਨੇ ਆਪਣਾ ਪੂਰਾ ਯੋਗਦਾਨ ਲਾਇਆ। ਔਰ ਹਾਲੇ ਵੀ ਅਸੀਂ ਇੱਥੇ, ਮੈਨੂੰ ਲੱਗਦਾ ਵੀ ਸਾਨੂੰ 8 ਵੱਜ ਜਾਣਗੇ ਕਈ ਐਨੀਮਲ ਕੱਢਦਿਆਂ ਨੂੰ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਅਫਸਰ ਦਾ ਧੰਨਵਾਦ ਕਰਦਾ, ਪਰ ਫਿਰ ਵੀ ਨਾਲੇ ਮੰਗ ਵੀ ਕਰਦਾ ਵੀ ਐਨੀਮਲ ਨਿਕਲਣ ਲਈ ਕੁਝ ਕਰਿਆ ਜਾਵੇ। ਅਸੀਂ ਇਸ ਏਰੀਏ 'ਚੋਂ ਦੂਜੀ ਤੀਜੀ ਵਾਰੀ ਐਨੀਮਲ ਕੱਢੇ ਆ।